ਗੁਰੂ ਪਿਆਰਿਓ 1682 ਦੇ ਕਰੀਬ ਗੁਰੂ ਪਾਤਸ਼ਾਹ ਜੀ ਦੇ ਕੋਲ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਿਹੜਾ ਸੀ ਬਹੁਤ ਸਾਰੇ ਲਿਖਾਰੀ ਜਿਹੜੇ ਸਨ ਉਹ ਆ ਗਏ। ਕੋਈ 52 ਲਿਖਾਰੀਆਂ ਦਾ ਜ਼ਿਕਰ ਜਿਹੜਾ ਹੈ ਉਹ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਜਿਹੜਾ ਉਹ ਮਿਲਦਾ ਹੈ। ਤੇ ਪਰ ਪਿਆਰਾ ਸਿੰਘ ਪਦਮ ਨੇ ਖੋਜ ਕਰਕੇ ਬਾਅਦ ਦੇ ਵਿੱਚ ਕੋਈ 126 ਲਿਖਾਰੀਆਂ ਦਾ ਜ਼ਿਕਰ ਕੀਤਾ ਹੈ ਜਿਹੜੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਿਹੜਾ ਆ ਪਹੁੰਚ ਗਏ ਸਨ। ਤੇ ਗੁਰੂ ਪਿਆਰਿਓ ਇਸ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਕੁਰਾਨ ਦਾ ਤਰਜਮਾ ਵੀ ਹੋਇਆ, ਇੱਥੇ ਉਪਨਿਸ਼ਦਾਂ ਦੇ ਤਰਜਮੇ ਵੀ ਹੋਏ, ਇੱਥੇ ਸੂਫੀ ਸਾਹਿਤ ਦੇ ਗ੍ਰੰਥਾਂ ਦੇ ਤਰਜਮੇ ਵੀ ਜਿਹੜੇ ਹੋਏ। ਗੁਰੂ ਪਾਤਸ਼ਾਹ ਇੱਕ ਇਹੋ ਜਿਹਾ ਸਿੱਖ ਬਣਾਉਣਾ ਚਾਹੁੰਦੇ ਸਨ ਜਿਸ ਨੇ ਦੁਨੀਆ ਦੇ ਸਾਰੇ ਧਰਮਾਂ ਦੀ ਜਿਹੜੀ ਆ ਉਹ ਸਟੱਡੀ ਕੀਤੀ ਹੋਵੇ, ਅਧਿਐਨ ਜਿਹੜਾ ਉਹ ਕੀਤਾ ਹੋਵੇ। ਗੁਰੂ ਪਾਤਸ਼ਾਹ ਇਹੋ ਜਿਹਾ ਜੰਗਜੂ ਬਣਾਉਣਾ ਚਾਹੁੰਦੇ ਸਨ ਜਿਹੜਾ ਕਲਮ ਤੇ ਕਿਰਪਾਨ ਦੋਹਾਂ ਦਾ ਜਿਹੜਾ ਉਹ ਧਨੀ ਹੋਵੇ। ਤੇ ਗੁਰੂ ਪਿਆਰਿਓ ਇੱਥੇ ਹੀ ਭਾਈ ਨੰਦ ਲਾਲ ਜੀ ਵਰਗੇ ਜਿਹੜੇ ਲਿਖਾਰੀ ਸਨ ਉਹ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਹੜਾ ਸਨ ਉਹ ਆਏ ਸਨ। ਤੇ ਇਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਨੇ ਜਿਹੜਾ ਸਿੱਖ ਤਿਆਰ ਕਰ ਦਿੱਤਾ ਸੀ ਫਿਰ ਉਸ ਦੀ ਮੈਦਾਨੇ ਜੰਗ ਦੇ ਵਿੱਚ ਜਿਹੜੀ ਪਰਖ ਦੀ ਘੜੀ ਜਿਹੜੀ ਉਹ ਆ ਗਈ ਸੀ। ਤੇ ਇਹ ਪਰਖ ਦੀ ਘੜੀ ਜਿਹੜੀ ਸੀ ਉਹ 1685 ਈਸਵੀ ਦੇ ਵਿੱਚ ਆਈ ਜਦ ਨਾਹਨ ਦੇ ਰਾਜੇ ਮੇਦਨੀ ਪ੍ਰਕਾਸ਼ ਨੇ ਗੁਰੂ ਪਾਤਸ਼ਾਹ ਜੀ ਨੂੰ ਸੱਦਾ ਭੇਜਿਆ ਕਿ ਗੁਰੂ ਪਾਤਸ਼ਾਹ ਆਪ ਜੀ ਮੇਰੀ ਰਿਆਸਤ ਦੇ ਵਿੱਚ ਜਿਹੜਾ ਆਓ, ਆਪ ਜੀ ਦੇ ਦਰਸ਼ਨ ਕਰਨ ਨੂੰ ਬੜਾ ਦਿਲ ਕਰਦਾ ਏ। ਇੱਕ ਉਸ ਦਾ ਆਪਣੇ ਗੁਆਂਢ ਦੀ ਰਿਆਸਤ ਦੇ ਨਾਲ ਝਗੜਾ ਸੀ ਤੇ ਉਸਨੇ ਕਿਹਾ ਗੁਰੂ ਪਾਤਸ਼ਾਹ ਜੀ ਉਹ ਮੇਰਾ ਇਹ ਝਗੜਾ ਜਿਹੜਾ ਉਹ ਵੀ ਨਿਬੇੜ ਕੇ ਜਾਓ। ਤੇ ਜਦੋਂ ਗੁਰੂ ਪਾਤਸ਼ਾਹ ਇੱਥੇ ਨਾਹਨ ਰਿਆਸਤ ਜਿੱਥੇ ਅੱਜ ਕੱਲ੍ਹ ਪਾਉਂਟਾ ਸਾਹਿਬ ਹੈ ਇਸ ਧਰਤੀ ਤੇ ਜਿਹੜਾ ਉਹ ਪਹੁੰਚੇ ਤਾਂ ਗੁਰੂ ਪਾਤਸ਼ਾਹ ਜੀ ਨੇ ਇੱਥੇ ਮਾਰਚ 1685 ਈਸਵੀ ਦੇ ਵਿੱਚ ਜ਼ਮੀਨ ਖਰੀਦ ਕੇ ਪਾਉਂਟਾ ਸਾਹਿਬ ਦੀ ਜਿਹੜੀ ਆ ਉਹ ਨੀਂਹ ਰੱਖੀ। ਉਹਨਾਂ ਪਹਾੜਾਂ ਦੇ ਵਿੱਚ ਜਿਹੜਾ ਸੀ ਪਾਉਂਟਾ ਸਾਹਿਬ ਦਾ ਨਗਰ ਜਿਹੜਾ ਸੀ ਕਲਗੀਧਰ ਪਾਤਸ਼ਾਹ ਨੇ ਉਹ ਵਸਾਇਆ।